ਹਾਂਜੀ, ਸਵਾਗਤ ਹੈ ਜੀ ਕਿਸਾਨ ਵੀਰੋ ਤੁਹਾਡਾ ਆਪਣੇ Aulakh Dairy Farm channel ਤੇ। ਕਿਸਾਨ ਵੀਰੋ, ਅੱਜ ਆਪਾਂ ਪੱਕਾ ਨੰਬਰ 4 ਤੋਂ ਵੀਡੀਓ ਕਵਰ ਕਰ ਰਹੇ ਹਾਂ। ਕਿਸਾਨ ਵੀਰੋ, ਪਿੰਡ ਫਰੀਦਕੋਟ ਜ਼ਿਲ੍ਹੇ ਦਾ ਇਹ ਪਿੰਡ ਹੈ ਪੱਕਾ ਨੰਬਰ 4। ਕਿਸਾਨ ਵੀਰੋ, ਬੜੀ ਸੋਹਣੀ ਸਕਰੀਨ ਤੇ ਤੁਸੀਂ ਇੱਕ ਕ੍ਰਾਸ ਬਰੀਡ ਦੀ ਵਹਿੜ ਦੇਖ ਰਹੇ ਹੋ ਕਿਸਾਨ ਵੀਰੋ। ਸੂਆ ਵੀਰ ਤੋਂ ਪੁੱਛਾਂਗੇ ਆਪਾਂ ਕਿੰਨਵਾਂ ਸੂਗੀ। ਥਣ ਲੇਵੇ ਦੀ ਬਣਤਰ ਬੜੀ ਸੋਹਣੀ ਰੱਖੀ ਹੈ ਇਹਨੇ ਕਿਸਾਨ ਵੀਰੋ। ਦਿਨ ਵੀ ਪੁੱਛਦੇ ਆ ਭਰਾ ਤੋਂ ਕਿੰਨੇ ਕੁ ਲੈਂਦੀ ਹੈ। ਤੇ ਛੋਟਾ ਛੋਟਾ ਸਿੰਗ ਹੈ, ਸੀਲ ਵੀਰ ਕਹਿੰਦਾ ਵੀ ਇੰਨੀ ਕੁ ਹੈ, ਭਲਾ ਥੱਲੇ ਉਹੀ ਹੱਥ ਲਾਈ ਜਾਓ ਥਣਾਂ ਨੂੰ, ਕੋਈ ਇਹਨੂੰ ਨਿੰਦ ਵਿਚਾਰ ਨਹੀਂ। ਬੜੀ ਸੋਹਣੀ ਕ੍ਰਾਸ ਬਰੀਡ ਦੀ ਗਾਂ ਹੈ ਕਿਸਾਨ ਵੀਰੋ, ਭਾਅ ਵਾਜਬ ਹੋਊਗਾ। ਤੇ ਜਿਹੜਾ ਥਣ ਲੱਗਿਆ ਕਿਸਾਨ ਵੀਰੋ ਮਈਆਂ ਵਾਲਾ, ਤੇ ਦੁੱਧ ਵੀ ਮਈਆਂ ਵਾਲਾ ਹੀ ਇਹਦੇ ਤੋਂ ਲੈ ਸਕਦੇ ਹੋ ਤੁਸੀਂ। ਬਾਕੀ ਤੁਸੀਂ ਆਪਦੀ ਸਮਝ ਨਾਲ ਪਸ਼ੂ ਖਰੀਦਣਾ, ਮੇਰਾ ਫਰਜ਼ ਵੀਡੀਓ ਬਣਾਉਣਾ। ਤੇ ਆਜੋ ਬਾਈ ਜੀ, ਪਹਿਲਾਂ ਤੋਰਦੇ ਆ ਇਹਨੂੰ ਤੇ ਫਿਰ ਇਹਦੀ ਬਣਦੀ ਸਾਰੀ ਡਿਟੇਲ ਕਿਸਾਨ ਵੀਰੋ ਜਿਹੜੀ ਤੁਹਾਨੂੰ ਲੈ ਕੇ ਦਿੰਨੇ ਆ ਵੀਰ ਤੋਂ। ਤੋਰਿਓ ਬਾਈ ਜੀ, ਮਾੜਾ ਜਿਹਾ ਖੋਲਿਓ। ਪਹਿਲਾਂ ਤੁਸੀਂ ਤੁਰਦੀ ਦੀ ਕਿਸਾਨ ਵੀਰੋ ਜੱਜਮੈਂਟ ਲਾਇਓ ਤੇ ਫਿਰ ਇਹਦੀ ਸਾਰੀ ਬਣਦੀ ਡਿਟੇਲ ਲੈਂਦੇ ਆ। ਪੱਕਾ ਨੰਬਰ 4 ਕਿਸਾਨ ਵੀਰੋ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਹੈ। ਇੱਕ ਪਾਸੇ ਭਾਣਾ ਪਿੰਡ ਰਹਿ ਜਾਂਦਾ ਕਿਸਾਨ ਵੀਰੋ ਤੇ ਇੱਕ ਪਾਸੇ ਮੋਰਾਂ ਵਾਲੀ ਪਿੰਡ ਰਹਿ ਜਾਂਦਾ। ਇਹ ਇਹਦੇ ਗੁਆਂਢੀ ਪਿੰਡ ਆ। ਤੇ ਵੇਖੋ ਤੁਸੀਂ ਤੁਰਦੀ ਦੀ ਜੱਜਮੈਂਟ ਕਰਿਓ ਕਿਸਾਨ ਵੀਰੋ, ਕਿਆ ਬਾਤਾਂ ਵਹਿੜ ਆ ਕਿਸਾਨ ਵੀਰੋ। ਲੇਵਾ ਬੜਾ ਸੋਹਣਾ ਇਹਨੇ ਤਿਆਰ ਕੀਤਾ ਅਮਰੀਕਨ ਗਾਈਆਂ ਵਾਲਾ, ਅਗਾੜੀ ਪਿਛਾੜੀ ਬੜੀ ਸੋਹਣੀ ਰੱਖੂਗੀ। ਤੇ ਸੀਲ ਵੀਰ ਕਹਿੰਦਾ ਵੀ ਬਹੁਤ ਜ਼ਿਆਦੇ ਹੈ। ਤੁਸੀਂ ਤੁਰਦੀ ਇਹਦੀ ਜੱਜਮੈਂਟ ਕਰ ਸਕਦੇ ਆ ਕਿਸਾਨ ਵੀਰੋ। ਲਾਇਓ ਬਾਈ ਜੀ ਮਾੜਾ ਜਿਹਾ ਥਣ ਲੇਵੇ, ਥਣਾਂ ਤੇ ਹੱਥ ਮਾਰਿਓ। ਵੇਖੋ ਕਿਸਾਨ ਵੀਰੋ, ਵੀਰ ਲੇਵੇ ਤੇ ਹੱਥ ਮਾਰਦਾ ਤੇ ਪੂਛ ਚੱਕ ਕੇ ਜਾਨਵਰ ਖੜ ਗਿਆ। ਵੇਖੋ ਤੁਸੀਂ ਜਿਵੇਂ ਮਰਜ਼ੀ ਵੀਰ ਕਹਿੰਦਾ ਵੀ ਹੱਥ ਮਾਰੀ ਚੱਲੋ।
ਜਿਵੇਂ ਮਰਜ਼ੀ ਹੱਥ ਲਾਈਏ,
ਭਰਾ ਊਂ ਵਪਾਰ ਦਾ ਵੀ ਕੰਮ ਕਰਦਾ ਤੇ ਪਰ ਜਿਹੜੀ ਇਹ ਵਹਿੜ ਆ ਕਿਸਾਨ ਵੀਰੋ, ਇਹ ਘਰ ਦੀ ਆ ਭਰਾ ਦੇ। ਬਾਈ ਮਈਆਂ ਲੈਂਦਾ ਤੇ ਪਰ ਇਹ ਵਹਿੜ ਵੀਰ ਦੇ ਘਰ ਦੀ ਹੈ। ਬੜੀ ਸੋਹਣੀ ਇੱਕ ਜਰਸੀ ਕ੍ਰਾਸ ਸਾਹੀਵਾਲ ਜੇ ਚ ਪੈਂਦੀ ਹੈ ਕਿਸਾਨ ਵੀਰੋ। ਬਾਕੀ ਸਮਝ ਤੁਸੀਂ ਆਪਦੀ ਲਾਉਣੀ ਹੈ। ਬੜੀ ਸੋਹਣੀ ਵਹਿੜ ਹੈ, ਅਗਾੜੀ ਪਿਛਾੜੀ ਲੇਵੇ ਦੀ ਕਿਸਾਨ ਵੀਰੋ ਕਿਆ ਬਾਤ ਹੈ। ਵੇਖੋ ਤੁਸੀਂ ਲੇਵੇ ਤੇ ਨਾੜਾਂ ਬੜੀਆਂ ਸੋਹਣੀਆਂ ਰੱਖੀਆਂ। ਦੁੱਧ 12-15 ਕਿਲੋ ਖੁੱਲਾ ਇਹਨੇ ਪਾ ਦੇਣਾ ਕਿਸਾਨ ਵੀਰੋ, ਤੇ ਮਈਆਂ ਵਾਲਾ ਦੁੱਧ ਪਾਉਣਾ। ਤੇ ਲੱਕੀ ਵੀਰ ਕਰਦੇ ਆ ਭਰਾ ਨਾਲ ਗੱਲਬਾਤ ਵੀ। ਬੰਨ ਲਓ ਬਾਈ ਜੀ ਇੱਕ ਵਾਰੀ ਤੇ ਫਿਰ ਇਹਦੀ ਬਣਦੀ ਸਾਰੀ ਡਿਟੇਲ ਤੁਹਾਨੂੰ ਲੈ ਕੇ ਦਿੰਨੇ ਆ। ਕਿਆ ਬਾਤਾਂ ਇੱਕ ਆਪਾਂ ਵਹਿੜ ਵੇਖ ਸਕਦੇ ਹਾਂ ਕਿਸਾਨ ਵੀਰੋ। ਸੀਲ ਸਲੱਗ ਬੜੀ, ਤੁਸੀਂ ਤੁਰਦੀ ਸਮਝ ਲਾ ਹੀ ਲਈ ਹੋਣੀ ਹੈ ਵੀ ਕਿੰਨੀ ਕੁ ਇਹ ਸੀਲ ਹੈ। ਕੋਈ ਇਹਨੇ ਭਗਦੜ ਨਹੀਂ ਕੀਤੀ, ਬੜੀ ਇੱਕ ਸੀਲ ਜੀ ਗਊ ਆ ਕਿਸਾਨ ਵੀਰੋ। ਤੇ ਹਾਂ ਲੱਕੀ ਵੀਰ ਕੀ, ਸਤਿ ਸ੍ਰੀ ਅਕਾਲ ਜੀ।
ਕੋਈ ਡਰਦੀ ਡੁਰਦੀ ਹੈ ਨਹੀਂ ਪੂਰਾ। ਸਤਿ ਸ਼੍ਰੀ ਅਕਾਲ ਬਾਈ ਜੀ, ਧੰਨਵਾਦ ਤੁਹਾਡਾ ਬਾਈ।
ਤੇ ਆਪਣਾ ਜੀ ਨਾਂ ਦੱਸਿਓ ਬਾਈ ਜੀ।
ਮੇਰਾ ਨਾਮ ਹਰਜਿੰਦਰ ਸਿੰਘ ਲੱਖੀ ਵੀਰੇ।
ਠੀਕ ਹੈ ਜੀ। ਤੇ ਬਾਈ ਜੀ ਆਪਣਾ ਵਪਾਰ ਲੈਣ ਦਾ ਵੀ ਕੰਮ ਹੈ?
ਹਾਂਜੀ,
ਤੇ ਇਹ ਜਿਹੜੀ ਵਹਿੜ ਹੈ ਬਾਈ ਜੀ, ਇਹ ਕਿੰਨਵਾਂ ਸੂਆ ਸੂਗੀ?
ਇਹ ਦੂਜਾ ਸੂਆ ਸੂਗੀ ਬਾਈ,
ਅੱਛਾ ਜੀ, ਤੇ ਹੈ ਆਪਣੇ ਘਰ ਦੀ ਬਾਈ ਜੀ?
ਘਰ ਦੀ ਆ ਵੀਰੇ। ਪਹਿਲਾਂ ਖੀਰੀ ਸੂਪੀ ਸੀਗੀ।
ਅੱਛਾ ਜੀ।
ਹਾਂ,
ਤੇ ਪਹਿਲੇ ਸੂਏ ਵੀਰੇ ਨੇ ਕਿੰਨਾ ਕੁ ਦੁੱਧ ਦਿੱਤਾ ਹੈ?
ਇਹਨੇ ਦੁੱਧ ਦਿੱਤਾ ਯਾਰ 14 ਕਿਲੋ, ਐ ਖੁੱਲਾ ਦੁੱਧ ਦਿੱਤਾ। ਵੱਛਾ ਸੀਗਾ ਉਦੋਂ ਮਰ ਗਿਆ ਸੀ।
ਠੀਕ ਹੈ ਜੀ।
14 ਕਿਲੋ ਐ ਆਰਾਮਦਾਰੀ ਨਾਲ, ਬਹੁਤ ਸੀਲ ਸਲੱਗ ਆ ਯਾਰ।
ਤੇ ਐਤਕੀ ਵੀ 14-15 ਕਿਲੋ ਦੁੱਧ ਤਾਂ ਫਿਰ ਦੇ ਹੀ ਦਿਓ।
ਵੱਧ ਦੁੱਧ ਦੇਊਗੀ ਯਾਰ, ਹਾਲੇ ਤਾਂ ਵਾਲ ਜਿਹੜੇ ਸਾਰੇ ਕੱਢ ਕੇ ਸੂਣਾ ਇਹਨੇ।
ਠੀਕ ਹੈ ਜੀ। ਕਿੰਨੇ ਕੁ ਦਿਨ ਬਾਈ ਜੀ ਇਹਨੇ ਲੈ ਜਾਣੇ ਆ?
ਦਿਨ ਲੈ ਜੂਗੀ ਯਾਰ 5 ਤੋਂ 6 ਦਿਨ।
5 ਤੋਂ 6 ਦਿਨ ਅਜੇ ਲੈ ਜਾਣੇ। ਤੇ ਬਾਈ ਜੀ ਕੀ ਰੇਟ ਇਹਦਾ ਰੱਖਿਆ ਜੀ?
ਰੇਟ ਯਾਰ ਮੰਗਣ ਨੂੰ ਜੋ ਮਰਜ਼ੀ ਕਰੀ ਚੱਲੀਏ, ਹੁਣ 50,000 ਦੀ ਵੈੜ ਕਰ ਦੇ ਦਾਂਗੇ ਮੁੱਲ ਤਾਂ। ਹਾਂ, ਮੁੱਲ 60,000 ਕਰਦੇ, 50,000 ਦੀ ਵੈੜ।
50,000 ਰੁਪਈਆ, 50 ਦੀ। ਮਾਣ ਤਾਨ ਤਾਂ ਫਿਰ ਵੀ ਵਿੱਚੋਂ ਕਰ ਦਿਓਗੇ ਲੱਕੀ ਵੀਰ?
ਮਾੜਾ ਮੋਟਾ ਹੀ ਹੋਊਗਾ ਯਾਰ, ਚੰਗੀ ਮੈਂ 1.5 ਲੱਖ ਦੀ ਮੈਂ ਜਿੰਨਾ ਦੁੱਧ ਦੇਣਾ ਨੇ।
ਹਾਂ, ਇਹ ਤਾਂ ਹੈ ਹੀ ਬਈ।
ਫੈਨ ਫੂਡ ਫੁੱਲ ਆ, ਥਣ ਲੇਵਾ ਵੇਖ ਲਓ ਕਿਹੋ ਜਿਹਾ ਲੱਗਾ, ਢਿੱਲਾ ਸੀਲ ਸਲੱਗ ਤਾਂ ਯਾਰ ਤੈਨੂੰ ਦੱਸੀ ਨਾ ਲੈ, ਜਿਵੇਂ ਮਰਜ਼ੀ ਭਾਵੇਂ ਜਵਾਕ ਚੋਈ ਜਾਣੀ ਯਾਰ ਇਹੋ ਜੀ।
ਠੀਕ ਹੈ ਜੀ, ਠੀਕ ਹੈ ਜੀ। ਕਿਸਾਨ ਵੀਰੋ, ਬਣਦੀ ਸਾਰੀ ਡਿਟੇਲ ਆਪਾਂ ਵੀਰ ਤੋਂ ਲੈ ਲਈ ਹੈ। ਮਈਆਂ ਵਰਗਾ ਇਹਨੇ ਦੁੱਧ ਪਾਉਣਾ ਕਿਸਾਨ ਵੀਰੋ। ਵੀਰ ਨੇ ਦੱਸਿਆ ਵੀ 14 ਕਿਲੋ ਦੁੱਧ ਇਹਨੇ ਦਿੱਤਾ ਪਹਿਲੇ ਸੂਏ, ਐਤਕੀ ਦੂਜਾ ਸੂਆ ਸੂਗੀ। ਚੰਗੀ ਸੋਹਣੀ ਸਮੀ ਵਹਿੜ ਹੈ ਕਿਸਾਨ ਵੀਰੋ ਤੇ ਝੋਲੀ ਵਾਲੀ ਵਹਿੜ ਹੈ। ਤੇ ਬਾਕੀ ਆਪਾਂ ਵੀਰ ਦਾ ਜਿਹੜਾ ਕੰਟੈਕਟ ਨੰਬਰ ਆ ਸਕਰੀਨ ਤੇ ਲਾਵਾਂਗੇ, ਤੁਸੀਂ ਵੀਰ ਨਾਲ ਕੰਟੈਕਟ ਕਰਕੇ ਸਿੱਧੀ ਇਹ ਵਹਿੜ ਖਰੀਦ ਸਕਦੇ ਆ। ਧੰਨਵਾਦ ਕਿਸਾਨ ਵੀਰੋ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ।